ਲੁਧਿਆਣਾ ਦੇ ਪਖਵਾਲ ਰੋਡ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਿੱਥੇ ਕਿ ਇੱਕ ਨਿਜੀ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ ਛਾਪੇਮਾਰੀ ਦੌਰਾਨ ਸਿਹਤ ਵਿਭਾਗ ਦੀ ਟੀਮ ਨੇ ਵੱਡੀ ਮਾਤਰਾ ਵਿੱਚ ਪਨੀਰ ਤੇ ਦਹੀਂ ਬਰਾਮਦ ਕੀਤਾ ਹੈ ਦੱਸ ਦਈਏ ਕਿ ਡੈਰੀ ਸੰਚਾਲਕਾ ਦੀ ਸ਼ਿਕਾਇਤ ਤੋਂ ਬਾਅਦ ਇਸ ਸਾਥ ਆਪੇਮਾਰੀ ਕੀਤੀ ਗਈ ਹੈ ਇਸ ਤੋਂ ਪਹਿਲਾਂ ਵੀ ਵਕਤ-ਵਕ ਥਾਂਾਂ ਤੇ ਸਿਹਤ ਵਿਭਾਗ ਵੱਲੋਂ ਕਾਰਵਾਈ ਕੀਤੀ ਗਈ ਹੈ ਉਧਰੋਂ ਕਿਹਾ ਹੈ ਕਿ ਇਹਨਾਂ ਪਨੀਰ ਦਹੀਂ ਦੇ ਸੈਂਪਲ ਲੈ ਜਾਣਗੇ ਜਾਂਚ ਤੋਂ ਬਾਅਦ ਜੋ ਵੀ ਬੰਦ ਦੀ ਕਾਰਵਾਈ ਹੋਏਗੀ ਇਹਨਾਂ ਤੇ ਕੀਤੀ ਜਾਏਗੀ ਤੇ ਵੀ ਦੱਸ ਰਹੀ ਕਿ ਇਸ ਫੈਕਟਰੀ ਕੋਲ ਕੋਈ ਵੀ ਲਾਇਸੈਂਸ ਨਹੀਂ ਹੈ ਤੇ ਬਿਲਾ ਲਾਇਸੈਂਸ ਇਹ ਫੈਕਟਰੀ ਚਲਾਈ ਜਾ ਰਹੀ ਸੀ ਜਿਸ ਤੋਂ ਬਾਅਦ ਸ਼ਿਕਾਇਤ ਸਿਹਤ ਵਿਭਾਗ ਦੇ ਕੋਲ ਪਹੁੰਚਦੀ ਹੈ ਤੇ ਕਾਰਵਾਈ ਕਰਦੇ ਵੱਡੀ ਮਾਤਰਾ ਚ ਪਨੀਰ ਦਹੀਂ ਬ੍ਰਾਮਦ ਕਰ ਲਿਆ ਗਿਆ ਸੈਂਪਲ ਭਰੇ ਗਏ ਨੇ ਫਿਲਹਾਲ ਉਹਨਾਂ ਵੱਲੋਂ ਇਸ ਨੂੰ ਲੈਬ ਦੇ ਵਿੱਚ ਭੇਜਿਆ ਗਿਆ ਹੈ ਗਾਣਾ ਲੈਬ ਦਾ ਲਈ सुरेंद्र ਸੋਨ ਦੀ ਰਿਪੋਰਟ ਮੈਮ ਕਿਹੜੀ ਜਗ੍ਹਾ ਤੇ ਅੱਜ ਸ਼ਾਪੇ ਮਾਰੀ ਕੀਤੀ ਗਈ ਇਹ ਬਸੰਤ ਐਵੇ ਨਹੀਂ ਹੋਇਆ ਕਿ ਕਿ ਬ੍ਰਹਮਪੁਰਾ ਜੀ ਕ੍ਰਿਕਟ ਇਫੈਕਟ ਇਹ ਹਲੇ ਸਾਡੀ ਟੀਮ ਲੈ ਰਹੀ ਹੈ ਸੈਂਪਲ ਤੇ ਡੇਰੀ ਕੰਪਲੈਕਸ ਹੈਬੋ ਵਾਲਿਆਂ ਵੱਲੋਂ ਸਾਨੂੰ ਇਹ ਲੀਡ ਦਿੱਤੀ ਗਈ ਸੀ ਅੱਜ ਸਾਡੇ ਨਾਲ ਲੋਕੇਸ਼ਨ ਸ਼ੇਅਰ ਹੋਈ ਹੈ ਅਸੀਂ ਲੋਕੇਸ਼ਨ ਨੂੰ ਫਾਲੋ ਕਰਦੇ ਹੋਏ ਅਸੀਂ ਟੀਮ ਸਾਡੀ ਫੂਟ ਟੀਮ ਅਸੀਂ ਇੱਥੇ ਆਏ ਹਾਂ ਤੇ ਬਸੰਤ ਐਵੇਨਿਊ ਏਰੀਆ ਹੈ ਤੇ ਇੱਥੇ ਅ ਪਹਿਲੇ ਉਸ ਚ ਦੇਖਣ ਨੂੰ ਮਿਲਿਆ ਕਿ ਪਨੀਰ ਔਰ ਕਰਡ ਹੈ ਪੈਕਟ ਹਾਂਜੀ ਮੈਮ ਕਈ ਤਰ੍ਹਾਂ ਦੇ ਕੈਮੀਕਲ ਵੀ ਨੇ ਕੋਈ ਕੈਮੀਕਲ ਵਗੈਰਾ ਵੀ ਹੈ ਇਹ ਹਲੇ ਸਾਡੀ ਟੀਮ ਦੇਖ ਰਹੀ ਹੈ ਐਂਡ ਤੁਹਾਡੇ ਸਾਹਮਣੇ ਦੇਖੋ ਹਲੇ ਉਹ ਦੇਖ ਰਹੇ ਨੇ ਤੇ ਬਾਅਦ ਚ ਪਤਾ ਚੱਲੇਗਾ ਕੀ ਕੁਝ ਹੈ ਕਿੰਨੀ ਮਾਤਰਾ ਕਿਹਾ ਜਾ ਸਕਦਾ ਪਨੀਰ ਉਹ ਕੈਲਕੂਲੇਟ ਕਰ ਰਹੇ ਹਾਲੇ ਕੁਝ ਪਤਾ ਲੱਗਿਆ ਜੀ ਕਿੱਥੇ ਕਿੱਥੇ ਇਹ ਦੁਕਾਨਾਂ ਦੇ ਦਿੰਦੇ ਸੀਗੇ ਇਹ ਨਹੀਂ ਪਤਾ ਕੁਝ ਵੀ ਤੇ ਮੈਂ ਵੀ ਕਾਰਵਾਈ ਜਿਹੜੀ ਜਿਵੇਂ ਨਿਰੰਤਰ ਇੱਦਾਂ ਚੱਲ ਰਹੀ ਹੈ ਹਾਂਜੀ ਜਾਰੀ ਹੈ ਸਾਡੀ ਫੂਡ ਟੀਮ ਲਗਾਤਾਰ ਕਾਫੀ ਦੇਰ ਤੋਂ 3 ਮਹੀਨੇ ਤੋਂ ਲਗਾਤਾਰ ਕਾਰਵਾਈ ਕਰ ਰਹੀ ਹੈ ਲਗਾਤਾਰ ਕੰਮ ਕਰ ਰਹੇ ਨੇ ਦੇਖਦੇ ਆਪਾਂ ਦੇਖਦੇ ਆ ਸਾਰੇ ਸ਼ਾਮ ਸਾਰੇ ਲਾਇਸੈਂਸ ਵਗੈਰਾ ਹੈ ਜੀ ਇਹ ਹਲੇ ਇਹਨਾਂ ਦਾ ਮਾਲਕ ਆਏ ਨਹੀਂ ਹੈਗੇ ਤੇ ਇਸ ਲਈ ਹਲੇ ਲਾਇਸੈਂਸ ਮਿਲਿਆ ਨਹੀਂ ਕਿਉਂਕਿ ਇੱਥੇ ਖਾਲੀ ਉਹਨਾਂ ਦੇ ਵਰਕਰ ਹੈਗੇ ਆ ਕਿ ਲਗਾ ਕੋਈ ਦੇਸੀ ਕਿਉਂ ਦਾ ਕਿ ਮੈਨੂੰ 스ਮੈਲ ਆ ਰਹੀ ਹੈ ਜਾਂ ਯੂਰੀਆ ਜਾਂ ਇਹ ਦੇਖੋ ਟੀਮ ਇਹ ਆਪਾਂ ਨੂੰ ਕੁਝ ਕਹਿਣਾ ਇਸ ਤਰ੍ਹਾਂ ਮੁਸ਼ਕਿਲ ਹੈ ਤੇ ਟੀਮ ਆਪਣਾ ਕੰਮ ਕਰ ਰਹੀ ਹੈ ਬਾਅਦ ਵਿੱਚ ਜਦੋਂ ਹੋ ਜਾਏਗੀ ਕਾਰਵਾਈ ਆਪਣੀ ਰਿਪੋਰਟ ਤਿਆਰ ਕਰੇਗੀ ਔਰ ਸੈਂਪਲ ਲੈਣਗੇ ਠੀਕ ਹੈ ਠੀਕ ਹੈ ਠੀਕ ਹੈ ਪਤਾ ਜੀ ਮੇਰਾ ਨਾਮ ਕੁਲਦੀਪ ਸਿੰਘ ਜੀ ਪਿੰਡ ਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹਾਂਜੀ ਤੇ ਪਤਾ ਕਿ ਬਸੰਤ ਹੈ ਨੀ ਦੇ ਵਿੱਚ ਸੇਵਕ ਭਾਗ ਵੱਲੋਂ ਰੇਡ ਮਾਰੀ ਗਈ ਹੈ ਜਾਨੀ ਪਨੀਰ ਦੇ ਸੈਂਪਲ ਭਰੇ ਗਏ ਕਿਉਂ ਦੇ ਸੈਂਪਲ ਭਰੇ ਗਏ ਕੀ ਕਹਿਣਾ ਚਾਹੋ ਕਹਿਣਾ ਇਹ ਜਨਵੀਰ ਕੰਮ ਬੰਦ ਹੋਣ ਨਾਲੋਂ ਜ਼ਿਆਦਾ ਨਹੀਂ ਹੋਵੇ ਕੰਮ ਤਾਂ ਵਧੀਆ ਗ ਉਹ ਜਿਹੜਾ ਕਾਫੀ ਮਾਤਰਾ ਆਪਾਂ ਦੇਖਿਆ ਆਪਣੀ ਕੇਂਦਰ ਪਿਆ ਇਹ ਜਾਣਾਂ ਦਾ ਆਪਣੇ ਪਬਲਿਕ ਵਿੱਚ ਹੀ ਹੈ ਆਪਣੇ ਬਜ਼ੁਰਗਾਂ ਨੇ ਖਾਣਾ ਬੱਚਿਆਂ ਨੇ ਖਾਣਾ ਇਹ ਆਪਾਂ ਨੂੰ ਦੇਖਣਾ ਪੈਣਾ ਵੀ ਆਪਾਂ ਕਿਹੜਾ ਕੰਮ ਕਰ ਰਹੇ ਆ ਆਪਦੇ ਬੱਚਿਆਂ ਲਈ ਲੋਕਾਂ ਦੇ ਜਵਾਕਾਂ ਬਸ ਕਰਦੇ ਆ ਆਪਾਂ ਬੇਈਮਾਨੀ ਕਰਕੇ ਜ਼ਹਿਰ ਵੇਚ ਰਹੇ ਆ ਇਹਦਾ ਸੀਐਮ ਸਾਹਿਬ ਕੋ ਬੇਨਤੀ ਹੱਥ ਜੋੜ ਕੇ ਕਰ ਸਕਦਾ ਸੀਐਮ ਸਾਹਿਬ ਤੁਸੀਂ ਨਸ਼ੇ ਦੇ ਨਾਲ ਦੀ ਜੁੱਧ ਛੇੜਿਆ ਸੋ ਇਹ ਤੇਰੀ ਮੜਾ ਧਿਆਨ ਦਿਓ ਵੀ ਕੋਈ ਨਾ ਕੋਈ ਨਾ ਕਾਨੂੰਨ ਹੈ ਸਭ ਬਣਾਓ ਵੀ ਜਿਹੜੀ ਬਿਲਡਿੰਗ ਫੜੀ ਉਹਨੂੰ ਸੀਲ ਕਰ ਦਈਏ। ਅਜਿਹਾ ਆਪਨੇ ਖੁਦ ਮਨ ਤੁਮਕੇ ਮਿਲ ਲੱਗ ਜਾਂਦੇ ਕਈ ਵਾਰੀ ਵੀ ਤੁਸੀਂ ਇਹ ਕੰਮ ਕਰਦੇ ਜੇ ਨਾ ਕਰੋ। ਅਸੀਂ ਫਿਰ ਵੀ ਕਰ ਰਹੇ ਹਾਂ ਕਿਉਂਕਿ ਬਸ ਮਹਾਰਾਜ ਲੋਕ ਸਭਾ ਕਰਦੇ ਆ। ਸੋ ਕੋਸ਼ ਮੇਰੇ ਨਾਲ ਆ ਸਾਰੀ ਟੀਮ ਦੇਖ ਲਓ ਜੁੜੀ ਮੁੰਡੇ ਨੌਜਵਾਨ ਜਿਨ੍ਹਾਂ ਨੇ ਵਾਕਈ ਇਹ ਕੰਮ ਕਸਮ ਜੱਕੇ ਵੀ ਆਹੀਂ ਨਗਰੀ ਕੰਮ ਬੰਦ ਕਰਾ ਕੇ ਹਟਾਂਗੇ। ਲੱਗਦਾ ਮੁੰਡਲੀ ਜਾਂਚ ਦੇ ਵਿੱਚ ਲੱਗਦਾ ਕੀ ਵੀ ਜਿਹੜਾ ਨਗਰੀ ਪਨੀਰ ਵਗੈਰਾ ਜਿਹੜਾ ਤਿਆਰ ਕੀ ਕੀਆ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਦੇਖਦੇ ਪਿਆ ਆਪਾਂ ਨੂੰ ਲੱਗਦਾ ਸੇਤ ਵੀ ਪੂਰਾ ਮਸ਼ਤੇਰ ਹੈ ਜੀ ਇਸ ਹੈਗਾ ਜੀ ਹੁਣ ਤਾਂ ਨਾਲ ਹੈਗਾ ਆਪਣੇ ਆਰਾਮਤ ਹੋਇਆ ਇੱਥੇ ਜੀ ਇੱਥੇ ਜੀ ਕੈਮੀਕਲ ਪਿਆ ਇੱਥੇ ਜੀ ਜੋਰੀਆ ਮਿਲੇ ਪਨੀਰ ਦਹੀਂ ਹੈ ਇਹਨਾਂ ਕੋਲੇ ਕਾਫੀ ਮਾਤਰਾ ਚ ਇਹ ਚੀਜ਼ਾਂ ਦਾ ਹਾਨੀਕਰਕ ਕੰਮ ਸੇਤ ਦਾ ਬਿਲਕੁਲ 100% ਸਾਰੇ ਮਲਾਪਟੇ ਹੈ ਜੀ 110 ਰੁਪਏ 20 ਬਗਲੋ ਘੋੜੇ ਅੱਗੇ ਅੱਗੇ ਵਧੀਆ ਆਪਣੀ ਰਿਹਾਗੇ ਅੱਗੇ 250 ਵੇਚ ਦੇ ਪਏ ਨੇ ਇਹ ਕੀ ਲੱਗਦਾ ਕਿ ਕਿਹੜੀ ਜਗ੍ਹਾ ਤੇ ਵੇਚਦੇ ਸੀ ਇਹ ਇਹ ਦੁਕਾਨਾਂ ਦੇ ਮੰਡੀ ਚ ਮੰਡੀ 'ਚ ਮੰਡੀ 'ਚ ਹੀ ਜਾਂਦਾ ਦੁਕਾਨਾਂ 'ਤੇ ਹੀ ਜਾਂਦਾ ਲੱਗਦਾ ਕਿ ਆਮ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤੁਹਾਡਾ ਵੀ ਜਿਹੜੇ ਲੋਕ ਨੇ ਇਸ ਵੇਲੇ ਵਿੱਚ ਉਹਨਾਂ ਨੂੰ ਤੁਹਾਨੂੰ ਜਾਣਕਾਰੀ ਬਿਲਕੁਲ ਜੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਕੋਈ ਮੇਰੇ ਭਰਾ ਕੋ ਸੌਂਦਾ ਸਾਡੇ ਗੱਲਾਂ ਕੋਈ ਭਾਈਆਂ ਭੈਣ ਜੀ ਸਾਡੇ ਨਾਲ ਜੁੜਨ ਸੋ ਅਸੀਂ ਇਹ ਕੰਮ ਦੇ ਵਿੱਚ ਹੋਰ ਅੱਗੇ ਵਧੀਆ ਕੰਮ ਬੰਦ ਕਰਾਈਏ ਪਾਰੀ ਮਾਤਰਾ ਚ ਆਦੀ ਬਰਬਤ ਕੀਤਾ ਰਿਹਾ ਹੈ ਕਾਫੀ ਪਾਰੀ ਮਾਤਰਾ ਜੀ ਬਹੁਤ ਜ਼ਿਆਦਾ ਮਾਲਕ ਕੋਈ ਇੱਥੇ ਦੇ ਮਾਲਕ ਦਾ ਕੋਈ ਦੱਸ ਦੇਣ ਪਏ ਹੋਰ ਇਹ ਦੇਖੋ ਵੀ ਇਹਨਾਂ ਕਾਮਜੋਮ ਪਿਆ ਇਹਨਾਂ ਦਾ ਦੁੱਧ ਤਾਂ ਹੈ ਕੋਈ ਨਹੀਂ ਪਨੀਰ ਕਿਵੇਂ ਤਿਆਰ ਕਰਦੇ ਆ ਇਹਨਾਂ ਬੰਦੇ ਕਹਿੰਦੇ ਰੋਜ਼ ਗੱਡੀਆਂ ਆਉਂਦੀ 3 ਵਜੇ ਸ਼ਾਮ ਨੂੰ ਸਵੇਰੇ 2 ਵਜੇ ਸਵੇਰੇ 2 ਵਜੇ ਹਾਂਜੀ ਸਵੇਰੇ 2 ਵਜੇ ਗੱਡੀਆਂ ਆਉਂਦੀ ਐ ਲੱਗ ਚੱਲੀ ਜਾਂਦੀ ਐ ਗੱਡੀਆਂ ਦੋ ਭਰ ਕੇ ਆਉਂਦੀਆਂ ਨੇ ਉਹਨੇ ਦੇਖਿਆ ਉਹਨਾਂ ਪਨੀਰ ਸਾਹ ਸੀਲ ਕਰਨ ਲੱਗਿਆ ਦੇਖਦੇ ਉਸ ਤੋਂ ਬਾਅਦ ਕੀ ਬੰਦਾ